ਜੋ ਅੱਜ ਇੱਥੇ ਗੁਰਦੁਆਰਾ ਸਿੰਘ ਸਭਾ ਆਪਣੇ ਉਸ ਬੱਚੇ ਦੀ ਉੱਤੇ ਜੋ ਤਸ਼ੱਦਦ ਢਾਇਆ ਗਿਆ ਉਸ ਪ੍ਰਵਾਸੀ ਮਜ਼ਦੂਰ ਦੇ ਵੱਲੋਂ, ਤੇ ਅਸੀਂ ਉਹਦੇ ਕਾਰਨ ਸਾਰੇ ਉਹਨਾਂ ਨੂੰ ਸਹਿਯੋਗ ਦੇਣ ਲਈ ਇਕੱਠੇ ਹੋਏ ਹਾਂ, ਇਕੱਤਰਿਤ ਹੋਏ ਹਾਂ। ਉਸ ਬੱਚੇ ਨੂੰ ਅਸੀਂ ਇਨਸਾਫ ਦਿਵਾਉਣਾ ਵਾ ਤੇ ਅਸੀਂ ਉਹਨਾਂ ਦੇ ਮਾਂ-ਬਾਪ ਦੇ ਨਾਲ ਆ, ਉਹਨਾਂ ਬੱਚਿਆਂ ਬੱਚੇ ਦੇ ਇਨਸਾਫ ਦਿਵਾਉਣ ਦੇ ਨਾਲ ਇੱਥੇ ਖੜ੍ਹੇ ਹੋਏ ਹਾਂ। ਆਪਣੀ ਸੰਗਤ ਵੀ ਪੂਰੀ ਆ, ਨੌਜਵਾਨ ਸਭਾ ਵੀ ਆ ਤੇ ਸਿੱਖ ਜਥੇਬੰਦੀਆਂ ਵੀ ਅੰਦਰ ਬੈਠੀਆਂ ਵਾ, ਉਹ ਵੀ ਨਾਲ ਖੜ੍ਹੀਆਂ ਆ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਜਿਹੜੀ ਐਕਟਿਵਾ ਉੱਦਣ ਉਸ ਵੀਡੀਓ ਦੇ ਵਿੱਚ ਵਰਤੀ ਗਈ ਆ ਉਹਨੂੰ ਬੱਚਾ ਨੂੰ ਬੱਚੇ ਨੂੰ ਚੱਕਣ ਦੀ, ਉਹ ਪੁਲਿਸ ਨੇ ਹਾਲੇ ਤੱਕ ਇਨਵੋਲਵ ਨਹੀਂ ਕੀਤੀ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਉਹ ਐਕਟਿਵਾ ਇਨਵੋਲਵ ਕੀਤੀ ਜਾਵੇ ਤੇ ਐਕਟਿਵਾ ਦਾ ਜਿਹੜਾ ਮਾਲਕ ਆ ਉਹਦੀ ਸਟੇਟਮੈਂਟ ਲਈ ਜਾਵੇ, ਉਹਦੇ ਬਿਆਨ ਲਏ ਜਾਣ ਤੇ ਉਹ ਜੋ ਕਿ ਉਸ ਬੱਚੇ ਦੇ ਕੇਸ ਨੂੰ ਮਜ਼ਬੂਤ ਕਰ ਸਕਦੇ ਆ। ਇੱਕ ਉਹੀ ਸਾਡੇ ਕੋਲ ਇੱਕ ਹਥਿਆਰ ਆ ਵੀ ਜਿਹੜਾ ਉਸ ਬੱਚੇ ਦੇ ਕੇਸ ਨੂੰ ਮਜ਼ਬੂਤ ਕਰ ਸਕਦਾ ਹੈ। ਉਹ ਉਹ ਐਕਟਿਵਾ ਹਾਲੇ ਤੱਕ ਪੁਲਿਸ ਵਾਲੇ ਨੇ ਇਨਵੋਲਵ ਨਹੀਂ ਕੀਤੀ। ਅਸੀਂ ਕਿਸੇ ਕਾਰਨ ਪੌਰਹੀਰਾ ਚੌਂਕੀ 'ਚ ਗਏ ਸੀ, ਕੋਈ ਫੈਸਲਾ ਸੀਗਾ, ਅਸੀਂ ਸਧਾਰਨ ਇਹ ਉੱਥੇ ਗੱਲ ਕੀਤੀ ਤੇ ਚੌਂਕੀ ਇੰਚਾਰਜ ਸਾਨੂੰ ਕਹਿੰਦਾ ਵੀ ਤੁਸੀਂ ਬਾਬਾ ਜੀ ਇਹ ਗੱਲ ਨਹੀਂ ਕਰ ਸਕਦੇ, ਐਕਟਿਵਾ ਦਾ ਨਾਂ ਨਹੀਂ ਲੈਣਾ। ਮੈਂ ਕਿਹਾ ਭਾਈ ਫੇਰ ਤਾਂ ਤੇਰੇ ਇਸ ਰਾਜ ਨਾਲੋਂ ਤਾਂ ਫਿਰ ਸੰਤਾਲੀ ਚੰਗੀ ਸੀ, ਅੰਗਰੇਜ਼ਾਂ ਦਾ ਰਾਜ ਚੰਗਾ ਸਾ, ਤੂੰ ਸਾਡੀ ਆਵਾਜ਼ ਕਿੱਦਾਂ ਬੰਦ ਕਰ ਦੂੰਗਾ? ਫਿਰ ਸਾਡੀ ਉੱਥੇ ਥੋੜ੍ਹੀ ਜਿਹੀ ਉਹਨਾਂ ਦੇ ਨਾਲ ਬਹਿਸ ਵੀ ਹੋਈ ਆ ਇਸ ਗੱਲ 'ਤੇ। ਤੇ ਅਸੀਂ ਅੱਜ ਵੀ ਇਹੀ ਗੱਲ ਕਰਨਾ ਚਾਹੁੰਦੇ ਹਾਂ ਵੀ ਉਹ ਜਿਹੜੀ ਐਕਟਿਵਾ ਆ ਉਹਨੂੰ ਇਨਵੋਲਵ ਕੀਤਾ ਜਾਵੇ। ਦੂਜੀ ਗੱਲ ਇਹ ਆ ਵੀ ਮੁੱਖ ਮੰਤਰੀ ਦੇ ਬਿਆਨ ਆ ਕਿ ਸਾਡੇ ਪੰਜਾਬੀ ਅਮਰੀਕਾ ਜਾਂਦੇ ਆ, ਕੈਨੇਡਾ ਜਾਂਦੇ ਆ ਤੇ ਇੰਦੌਰ ਜਾਂਦੇ, ਹਰੇਕ ਜਗ੍ਹਾ ਦਾ ਨਾਂ ਲਿਆ। ਮੈਂ ਮੁੱਖ ਮੰਤਰੀ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਸਾਡੇ ਜਿਹੜੇ ਪੰਜਾਬੀ ਉਹ ਭੁੱਖੇ ਨੰਗੇ ਨਹੀਂ ਹੈਗੇ, ਉਹ ਬਿ- ਉਹ ਬਿਨਾਂ ਟਿਕਟ ਤੋਂ ਇੱਥੇ ਪੰਜਾਬ ਨਹੀਂ ਆਉਂਦੇ ਜਾਂ ਬਿਨਾਂ ਟਿਕਟ ਤੋਂ ਉੱਥੇ ਨਹੀਂ ਚੱਲ ਜਾਂਦੇ। ਤੇ ਜੇ ਤੂੰ ਸਰਕਾਰੀ ਨੌਕਰੀਆਂ ਜਿਹੜੀਆਂ ਜੰਮੂ ਵਾਲਿਆਂ ਨੂੰ ਦਿੰਦਾ, ਜਿਹੜੀਆਂ ਹਿਮਾਚਲ ਵਾਲਿਆਂ ਨੂੰ ਪੰਜਾਬ 'ਚ ਦਿੰਦਾ, ਜਿਹੜੀਆਂ ਆਪਣੇ ਹਰਿਆਣੇ ਵਾਲਿਆਂ ਨੂੰ ਪੰਜਾਬ 'ਚ ਦਿੰਦਾ, ਉਹ ਆਪਣੇ ਪੰਜਾਬੀਆਂ ਨੂੰ ਦੇ ਦੇ, ਤਾਂ ਸਾਡੇ ਪੰਜਾਬੀਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਪੜ੍ਹ ਲਿਖ ਕੇ ਬਾਹਰ ਜਾਂਦੀ ਆ, ਉਹ ਆਪਣਾ ਘਰ-ਬਾਰ ਛੱਡ ਕੇ ਜਾਂਦੀ ਆ, ਜ਼ਮੀਨਾਂ ਵੇਚ ਕੇ ਜਾਂਦੀ ਆ, ਕਰਜ਼ੇ ਲੈ ਕੇ ਜਾਂਦੀ ਆ ਤੇ ਆਪਣੇ ਮਾਂ ਪਿਓ ਨੂੰ ਛੱਡ ਕੇ ਜਾਂਦੀ, ਪਿੱਛੇ ਉਹਨਾਂ ਨੂੰ ਕੋਈ ਪਾਣੀ ਪਿਲਾਉਣ ਵਾਲਾ ਵੀ ਨਹੀਂ ਹੁੰਦਾ। ਐਦਾਂ ਦੇ ਵੀ ਘਰ ਹੈਗੇ ਆ। ਤੇ ਜੇ ਤੂੰ ਉਹਨਾਂ ਨੂੰ ਇੱਥੇ ਹੀ ਨੌਕਰੀ ਦੇਵੇਂ ਤਾਂ ਉਹਨਾਂ ਨੂੰ ਉੱਥੇ ਜਾਣ ਦੀ ਕੋਈ ਲੋੜ ਹੀ ਨਹੀਂ ਹੈਗੀ। ਤਾਂ ਦੂਜੀ ਗੱਲ ਇਹ ਆ ਵੀ ਭਾਈ ਇੱਕ ਬਠਿੰਡੇ ਦੇ ਐਸਐਸਪੀ ਨੇ ਬਿਆਨ ਦਿੱਤੇ ਵੀ ਉਹਨਾਂ ਤੇ ਕਾਰਵਾਈ ਹੋਊਗੀ, ਤਾਂ ਤੁਸੀਂ ਤਾਂ ਸਾਡੇ ਤੇ ਚੁਰਾਸੀ ਤੋਂ ਨਜਾਇਜ਼ ਕਾਰਵਾਈਆਂ ਕਰਦੇ ਆਉਂਦੇ ਆ। ਅੱਜ ਸਾਡੇ ਤੇ ਭਈਏ ਭਾਰੀ ਪੈ ਗਏ ਆ ਤੇ ਜੇ ਅਸੀਂ ਉਹਨਾਂ ਨੂੰ ਇੱਥੋਂ ਬਾਹਰ ਕੱਢਣ ਦੀ ਗੱਲ ਕਰਦੇ ਤਾਂ ਤੁਸੀਂ ਸਾਡੇ ਪਰਚੇ ਕੱਢਦੇ ਆ। ਪਰਚੇ ਸਾਡੇ ਤੇ ਪਹਿਲਾਂ ਵੀ ਹੁੰਦੇ ਆਏ ਆ ਤੇ ਗਾਹਾਂ ਵੀ ਹੁੰਦੇ ਜਾਣੇ ਆ। ਸਾਨੂੰ ਤੇਰੀ ਕੋਈ ਪਰਵਾਹ ਨਹੀਂ ਹੈਗੀ, ਤੂੰ ਜਿੰਨੇ ਤੇਰਾ ਦਿਲ ਕਰਦਾ ਉਨੇ ਪਰਚੇ ਕੱਟ। ਖਾਲਸਾ ਪਰਚੇ ਭੁਗਤਣ ਨੂੰ ਤਿਆਰ ਬੈਠਾ ਆ, ਨੌਜਵਾਨ ਸਭਾ ਪਰਚੇ ਭੁਗਤਣ ਨੂੰ ਤਿਆਰ ਬੈਠੀ ਆ। ਸਾਨੂੰ ਕਿਸੇ ਦੀ ਪਰਵਾਹ ਨਹੀਂ, ਜਿਹੜਾ ਜ਼ੁਲਮ ਕਰੂਗਾ ਉਹਦਾ ਨਾਸ ਹੋਊਗਾ।
ਉਹ ਬੱਚਾ ਜਿਹੜਾ ਇੱਕ ਦਰਿੰਦੇ ਦੀ ਹੈਵਾਨੀਅਤ ਦਾ ਸ਼ਿਕਾਰ ਹੋਇਆ, ਅੱਜ ਉਸ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਈ ਸਮੁੱਚੀ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੈਥੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ ਉਸ ਬੱਚੇ ਦਾ ਜ਼ਿਕਰ ਕੀਤਾ, ਭਾਈ ਪਰਮਜੀਤ ਸਿੰਘ ਨੇ ਉਦਾਹਰਨਾਂ ਵੀ ਦਿੱਤੀਆਂ। ਇਰਾਨ ਦੀ ਉਦਾਹਰਨ ਆਈ ਇੱਕ ਬੱਚੇ ਦੀ। ਸ਼ਾਇਦ ਇਹ ਬੱਚੇ ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇੰਨੇ ਦੁੱਖ ਭੋਗ ਕੇ, ਇੰਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ, ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀਆਂ ਅੱਖਾਂ ਉਹ ਖੋਲ ਕੇ ਗਿਆ। ਬਹੁਤੀਆਂ ਨਹੀਂ, ਥੋੜੀਆਂ ਮੋਟੀਆਂ ਅੱਖਾਂ ਹੀ ਖੋਲੀਆਂ ਹਲੇ, ਕਿਉਂਕਿ ਬਹੁਤੇ ਤਾਂ ਮੈਂ ਦੇਖ ਰਿਹਾ ਕਿ ਜਿਹੜੇ ਹਾਲੇ ਵੀ ਇਸ ਜਿਹੜੀ ਲਹਿਰ ਦੇ ਖਿਲਾਫ, ਇਸ ਮੁਹਿੰਮ ਦੇ ਖਿਲਾਫ, ਜਿਹੜੀ ਮੁਹਿੰਮ ਜਿਹੜੀ ਲਹਿਰ ਚੱਲੀ ਆ ਪੰਜਾਬ ਦੇ ਵਿੱਚ ਕਿ ਕਾਨੂੰਨ ਬਣਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ, ਉਹਦੇ ਖਿਲਾਫ ਉੱਠ ਖੜੇ ਹੋਏ ਆ, ਉਹਦੇ ਖਿਲਾਫ ਭੁਗਤ ਰਹੇ ਆ। ਹੁਸ਼ਿਆਰਪੁਰ ਦੀ ਘਟਨਾ ਤੋਂ ਇਲਾਵਾ ਇੱਕ ਘਟਨਾ ਸਾਡੇ ਬਠਿੰਡੇ ਲਹਿਰਾ ਮੁਹੱਬਤ ਦੇ ਵਿੱਚ ਵਾਪਰੀ ਆ। ਇੱਕ ਨੌਜਵਾਨ ਨੂੰ ਉੱਥੇ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ। ਉਸ ਤੋਂ ਬਾਅਦ ਪੁਲਿਸ ਆਨਾਕਾਨੀ ਕਰਦੀ ਰਹੀ, ਕੋਈ ਮੁਕੱਦਮਾ ਦਰਜ ਕਰਨ ਦੀ ਬਜਾਏ। ਮੁਕੱਦਮਾ ਕੀ ਦਰਜ ਕੀਤਾ? ਕਹਿੰਦੇ ਟਰੈਕਟਰ ਵਾਲੇ ਦੀ ਦਾਰੂ ਪੀਤੀ ਸੀ, ਇਹਨੂੰ ਪਤਾ ਨਹੀਂ ਲੱਗਿਆ, ਇਹਦੋਂ ਟਰੈਕਟਰ ਰੇਹੜੀ ਤੇ ਚੜ ਗਿਆ ਤੇ ਉੱਥੇ ਤਕਰਾਰ ਹੋ ਗਈ ਆਪਸ ਵਿੱਚ। ਹਾਲਾਂਕਿ ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ, ਕਿੰਨੀ ਦਰਿੰਦਗੀ ਦੇ ਨਾਲ ਉੱਤੇ ਚੜ ਕੇ ਕੁੱਟ ਰਹੇ ਆ। ਫਿਰ ਪਿੰਡ ਇਕੱਠਾ ਹੋਇਆ, ਰੌਲਾ ਗੋਲਾ ਵਧਿਆ, ਤਾਂ ਜਾ ਕੇ ਪੁਲਿਸ ਨੇ ਅਗਲਾ ਤਰਤੀਮਾ ਬਿਆਨ ਕੱਟਿਆ। ਉਹਦੇ ਵਿੱਚ ਮਾੜੀ ਮੋਟੀ ਸੋਧ ਕੀਤੀ ਆ ਜਿਹੜੇ ਬਿਆਨ ਲਿਖਾਏ ਗਏ। ਹੁਣ ਉੱਥੋਂ ਦੀ ਮੈਂ ਘਟਨਾ ਦੱਸਦਾ। ਉੱਥੋਂ ਦਾ ਹੀ ਇੱਕ ਜਗਰੂਪ ਸਿੰਘ ਨਾਂ ਦਾ ਬੰਦਾ, ਜਿਹੜਾ ਲਹਿਰੇ ਥਰਮਲ ਦੇ ਵਿੱਚ ਕੱਚੇ ਕਾਮਿਆਂ ਦਾ ਪ੍ਰਧਾਨ ਬਣਿਆ ਹੋਇਆ, ਜਦੋਂ ਉਹਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਪਿੰਡ ਵਾਲੇ ਫੜਾ ਦਿੰਦੇ ਨੇ ਪੁਲਿਸ ਕੋਲੇ, ਤੇ ਉਹ ਜਗਰੂਪ ਸਿੰਘ ਨੂੰ ਜਾ ਕੇ ਛੁਡਾ ਲਿਆਉਂਦਾ। ਉਸੇ ਪਿੰਡ ਦਾ ਇੱਕ ਪੰਚਾਇਤ ਮੈਂਬਰ ਆ, ਨੰਬਰਦਾਰ ਵੀ ਹੈ। ਜਦੋਂ ਉਹਨਾਂ ਪਿੰਡਾਂ ਦੀ ਕਮੇਟੀ ਬਣਦੀ ਹੈ ਇਸ ਲਹਿਰ ਦੇ ਲਈ, ਤਾਂ ਉਹ ਉਸ ਗੱਲ ਦਾ ਵਿਰੋਧ ਕਰਦਾ ਹੈ। ਇਸ ਤਰ੍ਹਾਂ ਦੀ ਘਟਨਾ ਨਰੇਸ਼ ਕੁਮਾਰ ਪੱਤਰਕਾਰ ਹੈ ਬਠਿੰਡੇ ਦੇ ਵਿੱਚ, ਉਹਨੇ ਮੈਨੂੰ ਦੱਸਿਆ, ਕਹਿੰਦਾ ਮੈਂ ਬਾਈ ਪੱਚੀ ਹਜ਼ਾਰ ਰੁਪਇਆ ਕਿਸੇ ਟਾਈਲਾਂ ਲਾਉਣ ਵਾਲੇ ਨੂੰ ਦੇਤਾ ਵੀ ਮੈਂ ਟਾਈਲਾਂ ਲਵਾਉਣੀਆਂ, ਪੱਚੀ ਹਜ਼ਾਰ ਰੁਪਇਆ ਐਡਵਾਂਸ ਲੈ ਗਿਆ ਮੈਥੋਂ। ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਲਾ ਕੇ ਜਾ ਟਾਈਲਾਂ, ਕਹਿੰਦਾ ਮੈਂ ਬਿਮਾਰ ਹੋ ਗਿਆ, ਪੰਜ ਸੱਤ ਦਿਨ ਆਇਆ ਨਹੀਂ। ਪੰਜਾਂ ਸੱਤਾਂ ਦਿਨਾਂ ਬਾਅਦ ਆ ਕੇ ਦੁਬਾਰੇ ਫੇਰ ਪੈਸੇ ਮੰਗਣ ਲੱਗਿਆ, ਕਹਿੰਦਾ ਮੈਨੂੰ ਹੋਰ ਪੈਸੇ ਦੇ, ਮੈਂ ਤਾਂ ਤਾਂ ਕੰਮ ਸ਼ੁਰੂ ਕਰੂੰਗਾ। ਕਹਿੰਦਾ ਮੈਂ ਗਿਆ ਥਾਣੇ 'ਚ, ਐਸਐਚਓ ਨੂੰ ਮਿਲਿਆ, ਦਰਖਾਸਤ ਲਾਈ, ਮੈਥੋਂ ਪੱਚੀ ਹਜ਼ਾਰ ਰੁਪਇਆ ਲਈ ਬੈਠਾ, ਪੈਸੇ ਹੋਰ ਮੰਗਦਾ ਤੇ ਮੇਰਾ ਕੰਮ ਨਹੀਂ ਕਰਦਾ।
ਕਹਿੰਦਾ ਦਰਖਾਸਤ ਲਿਖਾ ਕੇ ਮੈਂ ਵਾਪਸ ਆ ਗਿਆ। ਪੰਜ ਸੱਤ ਦਿਨ ਲੰਘੇ, ਮੈਂ ਦੁਬਾਰੇ ਗਿਆ, ਪੁੱਛਿਆ ਵੀ ਮੇਰੀ ਦਰਖਾਸਤ ਤੇ ਕਾਰਵਾਈ ਕਿਉਂ ਨਹੀਂ ਹੋਈ? ਤਾਂ ਐਸਐਚਓ ਕਹਿੰਦਾ ਭਾਈ ਐਮਐਲਏ ਜਗਰੂਪ ਸਿੰਘ ਗਿੱਲ ਦਾ ਫੋਨ ਆ ਗਿਆ ਸੀ, ਉਹ ਕਹਿੰਦਾ ਉਹ ਬੰਦਾ ਆਪਣਾ, ਦੂਜਾ ਪ੍ਰਵਾਸੀ ਸੀ, ਉਹਨੂੰ ਕੁਛ ਨਹੀਂ ਕਹਿਣਾ, ਉਹਨੇ ਆਪਾਂ ਨੂੰ ਵੋਟਾਂ ਪਾਈਆਂ ਨੇ, ਆਪਣੇ ਨਾਲ ਤੁਰਿਆ, ਤੂੰ ਨਰੇਸ਼ ਤੋਂ ਪੈਸੇ ਹੋਰ ਦਵਾ ਦੇ ਜੇ ਨਰੇਸ਼ ਨੇ ਕੰਮ ਕਰਾਉਣਾ। ਸੋ ਜ਼ਿੰਮੇਵਾਰ ਕੌਣ ਆ? ਸਾਡੇ ਆਪਣੇ ਲੋਕ ਜ਼ਿੰਮੇਵਾਰ ਹੈ। ਆ ਜਦੋਂ ਮਾੜੀ ਜੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ, ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ, ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ, ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ, ਆ ਲਾਲ ਬੈਂਟਰੀਆਂ ਵਾਲੇ, ਲਾਲ ਬੈਂਟਰੀਆਂ ਕਿਹੜੀਆਂ? ਹਾਂ, ਨਾਲ ਦੀ ਨਾਲ ਅਖੌਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ। ਉਹ ਰਾਜੇਵਾਲ ਬੋਲੀ ਜਾਂਦਾ, ਇੰਡਸਟਰੀ ਕਿਵੇਂ ਚੱਲੂਗੀ ਜੀ? ਕਿਉਂਕਿ ਖੁਦ ਬੰਦਾ ਉਹ ਸਰਮਾਏਦਾਰ ਹੈ, ਉਹਦੇ ਕਈ ਪੰਪ ਹੈ, ਕਈ ਕਾਰਖਾਨੇ ਆ। ਆ ਜਿੰਨੇ ਨਾਗਾ ਰੈਡੀ ਗਰੁੱਪ ਵਾਲੇ ਆ, ਆ ਜਿੰਨੇ ਨਿਊ ਡੈਮੋਕ੍ਰੇਸੀ ਵਾਲੇ ਆ, ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ ਇਹ ਤਾਂ ਨਫ਼ਰਤ ਹੈ, ਇਹ ਤਾਂ ਫਿਰਕਾ ਪ੍ਰਸਤੀ ਆ। ਮੈਂ ਪੁੱਛਣਾ ਚਾਹੁੰਦਾ ਨਾ ਅਖੌਤੀ ਕਾਮਰੇਡਾਂ ਨੂੰ ਵੀ ਜਦੋਂ ਬਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਥੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ, ਆਪਣੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਲਈ, ਆਪਣੀ ਸੱਭਿਅਤਾ ਬਚਾਉਣ ਲਈ, ਆਪਣੀ ਬੋਲੀ, ਆਪਣਾ ਸੱਭਿਆਚਾਰ ਬਚਾਉਣ ਲਈ ਲੜਦੇ ਆ ਤੇ ਸਰਕਾਰ ਉਹਨਾਂ ਨੂੰ ਮਾਰਦੀ ਹੈ, ਉਹਨਾਂ ਦੀ ਡੈਮੋਗ੍ਰਾਫੀ ਬਦਲਦੀ ਹੈ, ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਦੇ ਆ। ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਇਹਨਾਂ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਾਊਗੀ ਹੁਣ, ਤੇ ਉੱਥੇ ਤੁਸੀਂ ਕਸ਼ਮੀਰੀਆਂ ਦੇ ਹੱਕ 'ਚ ਜਾ ਕੇ ਖੜ ਗਏ। ਜਦੋਂ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਪੰਜਾਬ ਦੀ ਬਦਲ ਰਹੀ ਆ, ਧੜਾਧੜ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ ਹੈ, ਪੰਜਾਬ ਦੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ, ਪੰਜਾਬ ਦੀ ਬੋਲੀ ਮਾਰੀ ਜਾ ਰਹੀ ਆ, ਪੰਜਾਬ ਦਾ ਇਤਿਹਾਸ ਕਲੰਕਿਤ ਕੀਤਾ ਜਾ ਰਿਹਾ, ਉਦੋਂ ਤੁਸੀਂ ਕਹਿੰਦੇ ਨਫ਼ਰਤ ਹੈ ਜੀ, ਇਹ ਤਾਂ ਫਿਰਕਾ ਪ੍ਰਸਤੀ ਹੈ ਜੀ। ਹੈ ਕੋਈ ਇਹਨਾਂ ਦਾ ਸਟੈਂਡ? ਮੈਨੂੰ ਅੱਜ ਤੱਕ ਦੱਸ ਦਿਓ ਬਈ ਤੁਸੀਂ ਬੈਠੇ ਹੋ, ਆਪਾਂ ਗੁਰੂ ਘਰ ਬੈਠੇ ਆ, ਕਿਹੜੇ ਮਸਲੇ ਤੇ ਖੜ ਕੇ ਪੰਜਾਬ ਲਈ ਲੜੇ ਆ, ਖੜੇ ਆ ਜਾਂ ਬੋਲੇ ਆ? ਪਾਣੀਆਂ ਦਾ ਮਸਲਾ, ਡੈਮਾਂ ਦੇ ਮਸਲੇ, ਦਰਿਆਵਾਂ ਦੇ ਮਸਲੇ, ਰਾਜਧਾਨੀ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ, ਪੰਜਾਬੀ ਬੋਲੀ ਦੇ ਮਸਲੇ। ਉਗਰਾਹਾਂ ਕਹਿੰਦਾ ਮੈਂ ਫਤਿਹ ਨਹੀਂ ਬੁਲਾਉਂਦਾ, ਨਾ ਮੈਂ ਜੈਕਾਰਾ ਲਾਵਾਂ। ਤੇ ਫੰਡ ਕਿਹਨਾਂ ਤੋਂ ਇਕੱਠਾ ਕਰਦੇ ਆ? ਜਿਨ੍ਹਾਂ ਦੇ ਗਾਤਰੇ ਪਾਏ ਹੁੰਦੇ ਆ। ਉਗਰਾਹਾਂ ਖੜਾ ਸਟੇਜ ਤੇ ਬੋਲਦਾ ਹੁੰਦਾ, ਮੈਂ ਫਤਿਹ ਨਹੀਂ ਬੁਲਾਉਂਦਾ, ਮੈਂ ਜੈਕਾਰਾ ਨਹੀਂ ਲਾਉਂਦਾ, ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ? ਜਿਹੜੀਆਂ ਬੀਬੀਆਂ ਬੈਠੀਆਂ, ਬਜ਼ੁਰਗ ਬੈਠੇ ਆ ਗਾਤਰਿਆਂ ਵਾਲੇ, ਜਿਹੜੇ ਸਵੇਰ ਤੋਂ ਸ਼ੁਰੂ ਹੀ ਆਪਣਾ ਅਰਦਾਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ, ਜਿਹੜੇ ਗੱਲ ਗੱਲ ਤੇ ਜੈਕਾਰਾ ਲਾਉਂਦੇ ਆ। ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਬਾਈ, ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਹੈ ਜਾਂ ਸਿੱਖਾਂ ਪ੍ਰਤੀ ਹੈ, ਇੰਨੀ ਨਫ਼ਰਤ ਸ਼ਾਇਦ ਅਬਦਾਲੀ ਵੀ ਨਹੀਂ ਕਰਦਾ ਹੋਣਾ ਸਿੱਖਾਂ ਨੂੰ।